ਅੱਜ 20 ਫਰਵਰੀ 2026 ਦੀ ਵੀਡੀਓ ਬਣਾ ਰਹੇ ਹਾਂ ਵੀਰੋ। ਆਪਾਂ ਤਿੰਨ ਟਰੈਕਟਰਾਂ ਦੀ ਵੀਡੀਓ ਪਾਈ ਸੀਗੀ। ਇਹ ਇੱਕ 22 ਮਾਡਲ, 23 ਮਾਡਲ, 24 ਮਾਡਲ। ਇੱਕ 655 ਸੀਗਾ, ਦੋ 755 ਸੀਗੇ। ਇਹ ਟਰੈਕਟਰ ਆਹ ਮੈਕੋ ਪੰਪ ਵਾਲਾ ਸੀਗਾ, CRD ਆ। ਇਹ 2023 ਮਾਡਲ ਰਹਿ ਗਿਆ ਆਪਣੇ ਕੋਲੇ, 24 ਮਾਡਲ ਰਹਿ ਗਿਆ। 23 ਮਾਡਲ ਤੇ 24 ਮਾਡਲ ਟਰੈਕਟਰ ਫੇਰ ਰਹਿ ਗਏ ਵੀਰੋ। 990 ਰੇਟ ਆ ਇਹਦਾ, 1090 ਆ। ਜੇ ਕਿਸੇ ਵੀਰ ਨੇ ਲੈਣੇ ਹੋਣ ਤਾਂ ਇਹ ਟਰੈਕਟਰ ਖਰੀਦ ਸਕਦੇ ਹੋ ਅੱਜ ਜਰੂਰ। ਪਾਓ ਬਈ ਚਾਬੀ ਹੱਥ ਮਾਰ ਕੇ। ਅੱਜ ਬਾਈ ਤਜਿੰਦਰ ਸਿੰਘ ਚੀਮਾ, ਮਾੜਾ ਬਾਈ ਕਰੋ ਇੱਧਰ ਨਿਗਾਹ। ਬਾਈ ਤਜਿੰਦਰ ਸਿੰਘ ਚੀਮਾ ਖੜੇ ਨੇ ਤੇ ਨਾਲ ਇਹਨਾਂ ਦੇ ਛੋਟੇ ਬ੍ਰਦਰ ਹਰਵਿੰਦਰ ਸਿੰਘ ਚੀਮਾ। ਇਹ ਬੂਟਾ ਸਿੰਘ ਚੀਮਾ ਇਹਨਾਂ ਦੇ ਫਾਦਰ ਸਾਹਿਬ ਦਾ ਨਾਮ ਆ। ਪਿੰਡ ਇਹਨਾਂ ਦਾ ਜਨੇਰ, ਪਿੰਡ ਜਨੇਰ ਆ, ਡਿਸਟ੍ਰਿਕਟ ਮੋਗਾ 'ਚ। ਬਾਈ ਨਾਲ ਖੜੇ ਨੇ ਗੁਰਮੇਲ ਸਿੰਘ ਮੋਗੇ ਤੋਂ ਤੇ ਸਾਡੇ ਇੱਧਰ ਵੱਡੇ ਭਰਾ ਗੁਰਚਰਨ ਸਿੰਘ ਚਰਨਾ, ਗੁਰਚਰਨ ਸਿੰਘ ਚਰਨਾ ਬਾਈ ਖੜੇ, ਸਾਡੇ ਪਿੰਡ ਦੇ ਆ, ਬਹੁਤ ਸਤਿਕਾਰਯੋਗ ਆ, ਕਿਉਂ ਪਿੰਡ ਦੀ ਸਪੋਰਟ ਬਹੁਤ ਆ ਵੀਰੋ, ਕਿਹੜੇ ਹਮੇਸ਼ਾ ਮੇਰੀ ਸਪੋਰਟ ਕਰਦੇ ਆ। ਉਹ ਮੁੰਡੇ ਅੱਜ ਸਾਹਮਣੇ ਵਿਆਹ 'ਚ ਆਇਆ ਹੋਇਆ ਸੀਗਾ, ਮੈਂ ਕਿਹਾ ਚੱਲ ਅੱਜ ਇਹਨਾਂ ਤੋਂ ਬਾਈ ਤੋਂ ਡਿਲੀਵਰੀ ਦਵਾਉਣੇ ਆ। ਜਰੂਰ ਬਾਈ ਵਰਗਿਆਂ ਨੂੰ ਵਧਾਈਆਂ ਦਿਓ ਕਮੈਂਟਾਂ 'ਚ। ਅੱਜ ਇਹ ਟਰੈਕਟਰ ਲੈ ਕੇ ਚੱਲੇ ਨੇ 655 ਅਰਜਨ ਨੋਵੋ 4x4, 4x4 ਲੈ ਕੇ ਚੱਲੇ ਨੇ। ਜਰੂਰ ਵਧਾਈਆਂ ਦਿਓ ਬਾਈ ਵਰਗਿਆਂ ਨੂੰ। ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ, ਬਹੁਤ ਬਹੁਤ ਵਧਾਈਆਂ। ਕਿਵੇਂ, ਖੁਸ਼ ਆ ਜਮਾ?
ਹਾਂਜੀ।
ਹੈ ਓਕੇ ਜਮਾ? ਕਿੰਨਾ ਕਿੰਨਾ ਚਿਰ ਹੋ ਗਿਆ ਤੁਹਾਨੂੰ ਵੀਡੀਓ ਦੇਖਦੇ ਨੂੰ?
ਬਹੁਤ ਟਾਈਮ ਹੋ ਗਿਆ ਬਾਈ ਵੀਡੀਓ ਦੇਖਦੇ ਆ, ਬਹੁਤ ਸਮਾਂ।
ਅੱਛਾ, ਤੇ ਕਿਵੇਂ ਲੱਗਿਆ ਕਾਰੋਬਾਰ ਸਾਡਾ?
ਬਹੁਤ ਵਧੀਆ ਲੱਗਿਆ।
ਅੱਛਾ, ਕਿਵੇਂ ਵੀਡੀਓ ਦੇਖਦੇ ਸੀ, ਉਵੇਂ ਹੀ ਲੱਗਦਾ ਨਾ?
ਉਵੇਂ ਲੱਗਾ ਬਾਈ, ਬਹੁਤ ਵਧੀਆ।
ਠੀਕ ਹੈ।
ਬਾਈ।
ਹਾਂ, ਕਿਉਂ ਕਾਫੀ ਭਰਾ, ਸਾਰੇ ਭਰਾ ਵੀਡੀਓ ਦੇਖ ਕੇ ਹੀ ਆਉਂਦੇ ਨੇ ਤੇ ਕਿਉਂਕਿ ਉਹ ਹਮੇਸ਼ਾ ਵੀਡੀਓ ਦੇਖਦੇ ਜਾਂਦੇ ਰਹਿੰਦੇ ਨੇ। ਵੀਡੀਓ ਹਰੇਕ ਕੋਨੇ 'ਚ ਜਾਂਦੀ ਹੈ, ਆਲ ਇੰਡੀਆ ਕੀ, ਆਲ ਵਰਲਡ ਕੀ ਵੀਡੀਓ ਜਾਂਦੀ ਹੈ ਵੀਰੋ। ਕਿੱਥੇ ਕਿੱਥੇ ਭਰਾ, ਪੰਜਾਬੀ ਭਰਾ ਰਹਿੰਦੇ, ਉਹਨਾਂ ਕੋਲੇ ਵੀਡੀਓ ਜਾਂਦੀ ਹੈ। ਇਸ ਲਈ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ। ਬਾਈ ਵੀਡੀਓ ਦੇਖ ਕੇ ਆਇਆ ਸੀਗੇ ਤੇ ਸਾਡੇ ਪਿੰਡ ਦੇ ਬਹੁਤ ਸਤਿਕਾਰਯੋਗ ਖੜੇ ਨੇ, ਚਰਨਾ ਬਾਈ ਖੜਾ ਗਾ। ਕਿਵੇਂ ਚੱਲਦੇ ਸੱਟਾ ਕੰਮ ਪੂਰਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਬਾਈ ਨੇ ਗੱਲ ਕਰੀ ਇਹਨਾਂ ਨਾਲ, ਵਧੀਆ ਡੀਲਿੰਗ ਕਰੀ ਹੈਗੀ।
ਤੇ ਬਾਕੀ ਤੂੰ ਆਪਣੇ ਰਿਸ਼ਤੇਦਾਰਾਂ ਨੂੰ ਵੀ ਟਰੈਕਟਰ ਦਵਾਈ ਹੈ ਨਾ?
ਦਵਾਏ, ਦੋ ਤਿੰਨ ਟਰੈਕਟਰ ਦਵਾਏ।
ਹਾਂ, ਕਿਉਂ ਪਿੰਡ ਦਾ ਸਹਿਯੋਗ ਜ਼ਰੂਰੀ ਹੈ ਵੀਰੇ। ਐ ਮੰਨੋ ਵੀ ਕਾਫੀ ਹੱਦ ਤੱਕ ਮਦਦ ਕਰਦੇ ਆ, ਵੀਡੀਓ ਸ਼ੇਅਰ ਵਗੈਰਾ ਕਰਦੇ ਨੇ, ਪਿੰਡ ਦੇ ਬਹੁਤ ਬਹੁਤ ਬੰਦੇ ਸਪੋਰਟ ਕਰਦੇ ਆ।
ਬਹੁਤ ਕਰਦੇ।
ਹਾਂ, ਚਲੋ।
ਭਵਾਨੀਗੜ੍ਹ ਹੀ ਦਵਾ ਦੇ ਦੋ ਟਰੈਕਟਰ
ਹਾਂ, ਭਵਾਨੀਗੜ੍ਹ ਤੇ ਇੱਕ ਫੌਜੀ ਦਾ ਇੱਕ ਸੀ।
ਭਵਾਨੀਗੜ੍ਹ ਕੋਲ ਗਏ ਸੀ।
ਅੱਛਾ, ਭਵਾਨੀਗੜ੍ਹ ਕੋਲੇ, ਹਾਂ, ਗਏ ਸੀ ਉਧਰ। ਬਹੁਤ ਹੱਦ ਤੱਕ ਸਪੋਰਟ ਕਰਦੇ ਆ ਵੀਰੋ। ਚਲੋ ਇੱਕ ਦੋ ਤਾਂ ਫਿਰ ਐ ਹੁੰਦੀ ਹੈ ਜਾਂਦੇ ਆ।
ਬਹੁਤ ਵਧੀਆ ਵੀਰ ਦਾ ਸੁਭਾਅ ਹੈਗਾ, ਸਾਰੇ ਜਣੇ ਸਪੋਰਟ ਕਰਿਆ ਕਰੋ ਵੀਰ ਨੂੰ ਤੇ ਲਾਈਕ ਕਰਿਆ ਕਰੋ।
ਹਾਂ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਫੋਲੋ ਕਰ ਦਿਓ, ਲਾਈਕ ਕਰ ਲਓ। ਤੇ ਆਹ ਟਰੈਕਟਰ ਦਿਖਾਉਣੇ ਤੁਹਾਨੂੰ, ਆਹ ਟਰੈਕਟਰ ਦਿੱਤਾ ਹੈਗਾ ਵੀਰ ਨੂੰ, ਚੀਮਾ ਫੈਮਿਲੀ ਨੂੰ।
ਇਹ ਟਰੈਕਟਰ ਪਿੰਡ ਜਨੇਰ, ਕਿਹੜੇ ਕਿਹੜੇ ਭਰਾ ਉਹ ਪਿੰਡਾਂ 'ਚੋਂ ਜੁੜੇ ਹੋਏ ਨੇ ਜਾਂ ਬਾਈ ਵਰਗਿਆਂ ਨੂੰ ਜਾਣਦੇ ਨੇ, ਤਜਿੰਦਰ ਵਰਗਿਆਂ ਨੂੰ ਕਿਹੜੇ ਕਿਹੜੇ ਭਰਾ ਜਾਣਦੇ ਨੇ, ਤਜਿੰਦਰ ਤੇ ਹਰਵਿੰਦਰ ਤੇ ਬਾਈ ਗੁਰਮੇਲ ਨੂੰ ਕਿਹੜੇ ਕਿਹੜੇ ਭਰਾ ਜਾਣਦੇ ਹੋ, ਜਰੂਰ ਕਮੈਂਟ ਕਰਿਓ, ਇਹਨਾਂ ਨੂੰ ਜਰੂਰ ਵਧਾਈਆਂ ਦੇ ਦਿਓ। ਅੱਜ ਦੇਖਦੇ ਹਾਂ ਭਰਾਵੋ ਕਿਹੜੇ ਕਿਹੜੇ ਭਰਾ ਤੇ ਚੀਮਾ ਫੈਮਿਲੀ ਦੀ ਵੀਡੀਓ ਸ਼ੇਅਰ ਕਰਦੇ ਨੇ, ਕਿਹੜੇ ਕਿਹੜੇ ਭਰਾ ਖੁਸ਼ ਹੁੰਦੇ ਆ, ਉਹ ਤਾਂ ਆਟੋਮੈਟਿਕ ਸ਼ੇਅਰ ਕਰ ਦਿੰਦੇ ਆ। ਇਹਨਾਂ ਨੂੰ ਅੱਜ ਚਾਅ ਚੜੂਗਾ ਵੀ ਸਾਡੇ ਛੋਟੇ ਵੱਡੇ ਭਰਾ ਆ ਜਾਓ ਵੀਰੇ, ਆਏ ਵੀ ਛੋਟੇ ਵੱਡੇ ਭਰਾ ਟਰੈਕਟਰ ਲੈ ਕੇ ਆਏ ਆ, ਉਹ ਤਾਂ ਆਟੋਮੈਟਿਕ ਸ਼ੇਅਰ ਕਰ ਦੇਣਗੇ ਨਾ। ਅੱਜ ਪਤਾ ਲੱਗ ਜੂ ਕਿਹੜੇ ਕਿਹੜੇ ਕਰਦੇ ਆ ਨਾ, ਰਿਸ਼ਤੇਦਾਰ ਕਿੰਨੇ ਕਰਦੇ ਆ ਜਾਂ ਪਿੰਡ ਦੇ ਕਿੰਨੇ ਕੁ ਤੇਰੇ ਪਿਆਰ ਆ ਹਨਾ, ਪਤਾ ਲੱਗ ਜਾਂਦਾ, ਜੱਜਮੈਂਟ ਹੋ ਜਾਂਦੀ ਹੈ ਵੀਰੋ, ਕਿਹੜੇ ਬੰਦੇ ਨੂੰ ਖੁਸ਼ੀ ਹੋਊਗੀ ਤਾਂ ਅੱਜ ਉਹਨੂੰ ਕਹਿ ਦੇ ਵੀ ਸ਼ੇਅਰ ਕਰ ਦਿਓ ਮੇਰੀ ਵੀਡੀਓ,
ਰਿਸ਼ਤੇਦਾਰ ਪਿੰਡ ਦੇ ਕਿੰਨਾ ਕੁ ਪਿਆਰ ਆ। ਸ਼ੇਅਰ ਕਰ ਦਿਓ ਬਾਈ ਵੀਡੀਓ ਤੇ ਪਤਾ ਲੱਗ ਜੂਗਾ।
ਤੇ ਪਤਾ ਲੱਗ ਜੂਗਾ ਵੀ ਕਿਹੜੇ ਕਿਹੜੇ ਪਿਆਰ ਕਰਦੇ ਨੇ, ਕਿਉਂ ਖੁਸ਼ੀ ਮਨਾਉਂਦੇ ਨੇ। ਐਵੇਂ ਆਟੋਮੈਟਿਕ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਵੀਰੋ। ਕੋਈ ਵੀ ਕੋਈ ਬੰਦਾ ਤਰੱਕੀ ਕਰਦਾਗਾ, ਕੋਈ ਟਰੈਕਟਰ ਨਵਾਂ ਲੈ ਕੇ ਆਉਂਦਾ, ਕਾਰ ਲੈ ਕੇ ਆਉਂਦਾ, ਕੋਈ ਸੁਖੀ ਹੁੰਦਾ ਵੀਰੇ।
ਖੁਸ਼ ਹੋਣਾ ਚਾਹੀਦਾ,
ਹਾਂ, ਖੁਸ਼ ਹੋਣਾ ਚਾਹੀਦਾ। ਕਿਉਂ ਇਹ ਕਰਨੇ ਵੀ ਫਾਇਦਾ ਹੀ ਹੁੰਦਾ ਕਿ ਨਹੀਂ, ਇਹ ਗਵਾਂਢ 'ਚ ਟਰੈਕਟਰ ਲੈ ਕੇ ਕੱਲ ਨੂੰ ਕਿਸੇ ਦਾ ਕੋਈ ਮਾੜਾ ਮੋਟਾ ਕਿਆਰਾ ਦੋ ਕਰੇ ਬਾਹੁਣੇ ਤਾਂ ਬਾਹੂਗੀ,
ਬਹੁਤ ਵਧੀਆ ਗੱਲ ਹੈ।
ਵਾਹ।
ਕੱਲ ਨੂੰ ਨਾ ਕਰੇ ਵੀ ਟਰੈਕਟਰ ਕਿਸੇ ਦਾ ਖੁੱਬ ਕਰ ਗਿਆ ਤਾਂ ਕੱਢ ਕੇ ਆਊਗਾ ਅਗਲਾ, ਤੁਹਾਨੂੰ ਸੱਦ ਕੇ ਲੈ ਕੇ ਜਾਊ ਵੀ।
ਆਪਣਾ ਤਾਂ ਪਹਿਲਾਂ ਹੀ ਨੰਬਰਦਾਰ ਕਰਕੇ ਸਮਾਜ ਸੇਵਾ ਹੀ ਚੱਲਦਾ ਕੰਮ ਚੱਲਦਾ, ਨੰਬਰਦਾਰ।
ਚੱਲਦਾ ਹੈਗਾ। ਬਾਪੂ ਨੰਬਰਦਾਰ ਆ, ਬਾਪੂ ਨੰਬਰਦਾਰ ਆ, ਸਮਾਜ ਸੇਵੀ ਦੇ ਕੰਮ 'ਚ ਚੱਲਦੇ ਹੀ ਆ। ਵੱਡਾ ਟਰੈਕਟਰ ਦਿੱਤਾ ਭਰਾਵੋ ਇਹਨਾਂ ਨੂੰ, ਆਹ ਮੰਨ ਲਓ ਆਹ ਟਰੈਕਟਰ ਦਿੱਤਾਗਾ ਵੀ ਝੋਟੇ ਵਰਗਾ ਵੀ ਨਹੀਂ ਕਹਿ ਸਕਦੇ, ਝੋਟੇ ਨਾਲ ਤਾਂ ਬੜਾ ਵੱਡਾ ਹੋ ਗਿਆ ਕੰਮ ਹਨਾ ਚਰਨੇ, ਹਾਂ।
ਬਹੁਤ ਵੱਡਾ ਕੰਮ ਹੋ ਗਿਆ।
ਤੇ ਹੈ
ਜਹਾਜ਼ ਹੀ ਇੱਕ।
ਝੋਟਾ ਕਹਿ ਦਈਏ ਕਿ ਉਹ ਮਗਰਮੱਛ ਜਿਹਾ ਬੜਾ ਵੱਡਾ ਹੁੰਦਾ, ਉਹ ਕਹਿ ਸਕਦੇ ਇਹਨੂੰ ਹਨਾ, ਕਿਹੜਾ ਹੁੰਦਾ ਹੈਗਾ ਉਹ। ਤੇ ਆਹ ਟਰੈਕਟਰ ਦਿੱਤਾ ਵੀਰੋ ਅੱਜ ਬਾਈਆਂ ਨੂੰ, ਬਹੁਤ ਵੱਡਾ ਟਰੈਕਟਰ ਆ, 65 ਹਾਰਸ ਪਾਵਰ ਟਰੈਕਟਰ ਆ। ਇਹ ਟਰੈਕਟਰ ਲੈ ਕੇ ਚੱਲੇ ਨੇ। ਜੇ ਕਰਕੇ ਤੁਸੀਂ ਵੀ ਇਹੋ ਜਿਹੇ ਟਰੈਕਟਰਾਂ ਦੇ ਚਾਅ ਪੂਰੇ ਕਰਨੇ ਆ ਤਾਂ ਆਹ ਦੇਖੋ 24 ਮਾਡਲ ਖੜਾ ਆਪਣੇ ਕੋਲੇ, 1090 ਰੇਟ ਆ। ਜੇ ਤੁਸੀਂ 23 ਮਾਡਲ ਲੈਣਾ ਤਾਂ 990 ਰੇਟ ਆ। ਜੇਕਰ ਇਹਨਾਂ ਤੇ ਆਸਾਨ ਕਿਸ਼ਤਾਂ ਕਰਾਉਣੀਆਂ, ਤੁਸੀਂ ਆਸਾਨ ਕਿਸ਼ਤਾਂ ਤੇ 3 ਲੱਖ ਰੁਪਏ ਭਰ ਕੇ ਇਹ ਟਰੈਕਟਰ ਲੈ ਜਾਓਗੇ। ਜੇ ਤੁਸੀਂ ਨਗਦ ਲੈਣੇ ਆ, ਕਿਵੇਂ ਚੀਮਾ ਫੈਮਿਲੀ ਨੇ ਅੱਜ ਜਮਾਂ ਨਗਦ ਟਰੈਕਟਰ ਲੈ ਕੇ ਚੱਲੇ ਨੇ, ਤੁਸੀਂ ਨਗਦ ਵੀ ਲਿਜਾ ਸਕਦੇ ਹੋ। ਜੇ ਤੁਸੀਂ ਆਸਾਨ ਕਿਸ਼ਤ ਤੇ ਲੈਣੇ ਆ ਤਾਂ ਇੱਧਰ ਮਾਰਦੇ ਕੈਮਰਾ ਹਰਮਨ, ਬਹੁਤ ਸਾਫ਼ ਟਰੈਕਟਰ ਨੇ ਵੀਰੋ, ਬਹੁਤ ਘੱਟ ਚੱਲੇ ਹੋਏ। ਮਾੜਾ ਦੇਖੀ ਮੀਟਰਾਂ ਤੇ ਕਿੰਨੇ ਕਿੰਨੇ ਚੱਲੇ ਆ ਯਾਰ ਇਹ। ਕਈ ਵਾਰ ਜ਼ਿਮੀਂਦਾਰ ਭਰਾ ਪੁੱਛਦੇ ਰਹਿੰਦੇ ਕਿੰਨੇ ਕਿੰਨੇ ਚੱਲੇ ਆ, ਤੁਹਾਨੂੰ ਉਹ ਵੀ ਸਾਰੇ ਦਿਖਾ ਦਿੰਨੇ ਆ। ਤੇ ਅੱਜ ਆਹ ਚੱਲਿਆ ਪਿੰਡ ਜਨੇਰ, ਜਨੇਰ ਪਿੰਡ ਆ, ਡਿਸਟ੍ਰਿਕਟ ਮੋਗਾ। ਆਪਣੇ ਪਿੰਡ ਤੋਂ ਕੋਈ ਰਿਸ਼ਤੇਦਾਰੀ ਹੋਣੀ ਨਹੀਂ ਜਰਨੇ ਉਧਰ ਹਨਾ, ਹੈ ਸਾਡੇ ਪਿੰਡੋਂ ਦਾ ਕਿਉਂ ਦੂਰ ਵਾਹਵਾ ਪੈ ਜਾਂਦਾ ਨਾ। ਕਿੰਨੀ ਵਾਟ ਆ?
115-20 ਕਿਲੋਮੀਟਰ ਬਣ ਜਾਂਦਾ।
ਹਾਂ, ਸਾਡੀਆਂ ਰਿਸ਼ਤੇਦਾਰੀਆਂ ਤਾਂ ਇੱਧਰ ਹੀ ਰਹਿ ਗਈਆਂ, ਇੱਧਰ ਮਾਨਸਾ ਦੇ, ਇੱਧਰ ਬਠਿੰਡੇ ਏਰੀਏ 'ਚ। ਕਿਉਂ ਹੈ?
1337 ਘੰਟਾ ਬਾਈ, 1337।
ਨਹੀਂ, ਕਿਹੜਾ ਗਾ ਇਹ?
ਠੀਕ ਆ।
ਅੱਛਾ 23 ਮਾਡਲ, 1337 ਘੰਟੇ ਚੱਲਿਆ ਵੀਰੋ, 1337 ਘੰਟੇ 23 ਮਾਡਲ।
ਆਹ 400 ਤੇ 95 ਘੰਟੇ ਚੱਲਿਆ, 495 ਘੰਟੇ, 24 ਮਾਡਲ, 1090 ਰੇਟ ਆ 24 ਮਾਡਲ ਦਾ। ਇਹਦਾ 23 ਮਾਡਲ ਦਾ 990 ਰੇਟ ਆ। ਇਹ 1300 ਕੁਛ ਘੰਟੇ ਚੱਲਿਆ। ਆਹ 495 ਘੰਟੇ ਚੱਲਿਆ ਗਾ। ਹੋਰ ਟਰੈਕਟਰ ਕਿਵੇਂ ਸਵਰਾਜ ਆਪਣੇ ਕੋਲੇ 14 ਮਾਡਲ ਤੋਂ ਲੈ ਕੇ 20 ਮਾਡਲ ਤੱਕ ਆਪਣੇ ਕੋਲੇ, 19 ਮਾਡਲ ਤੱਕ, 20 ਮਾਡਲ ਸੇਲ ਹੋ ਗਿਆ ਨਾ? 20 ਮਾਡਲ ਸੇਲ ਹੋ ਗਿਆ, 19 ਮਾਡਲ ਤੱਕ ਆਪਣੇ ਕੋਲੇ ਸਵਰਾਜ ਵੀ ਖੜੇ ਨੇ। ਤੇ ਕਿਸੇ ਵੀਰ ਨੇ ਸਵਰਾਜ ਖਰੀਦਣੇ ਹੋਣ, 3630, 969, ਪਾ ਦੇ ਸਮਾਨ ਸਮੂਨ ਆਪਾਂ ਉਹ ਡੰਡਾ ਡੁੰਡਾ। ਤੇ ਜਰੂਰ ਬਾਈ ਵਰਗਿਆਂ ਨੂੰ ਵਧਾਈਆਂ ਦਿਓ ਅੱਜ, ਜੇਕਰ ਤੁਸੀਂ ਵੀ ਇਹ ਟਰੈਕਟਰ ਖਰੀਦ ਕੇ ਲੈ ਕੇ ਆਣੇ ਆ। WARRIACH TRACTORS, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ। ਡਿਸਟ੍ਰਿਕਟ ਬਠਿੰਡਾ 'ਚ ਵੀਰੋ ਟਰੈਕਟਰ ਲਾਉਣ ਮੇਲਾ ਲੱਗਿਆ ਹੋਇਆ, ਬਹੁਤ ਵੱਡਾ ਮੇਲਾ ਲੱਗਿਆ ਹੋਇਆ। 969, ਜੇ ਕਿਸੇ ਵੀਰ ਨੇ 969 ਲੈਣਾ ਤਾਂ 969 ਵੀ ਲੈ ਲਓ। ਕੋਈ ਵੀ ਟਰੈਕਟਰ ਖਰੀਦਣਾ ਤਾਂ ਵੜੈਚ ਟਰੈਕਟਰ ਨਾਲ ਤੁਸੀਂ ਸੰਪਰਕ ਕਰ ਲਿਓ। ਧੰਨਵਾਦ ਜੀ।